ਸਾਧ ਸੰਗਤ ਜੀ, ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ, ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇਰੂਪੀਆਂ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹਜਮ ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ, ਡੂੰਘੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਹੋ, ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ? ਜਿਹੜਾ 84 ਚ ਨਿਆਂ ਹੋਇਆ ਸੀ, ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ। ਔਰ ਅੱਜ 9 ਬੰਦੀ ਸਿੰਘਾਂ ਦਾ ਜਾਂ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਉਹ ਕੌਮ ਖਾਤਰ ਲੜੇ, ਉਹ ਕਿਸੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ। ਫਰਕ ਹੈ। ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸ਼ੁਭ ਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ, ਹੁਣ ਤੂੰ ਫੇਰ ਛੇੜ ਲਈ। ਔਰ ਮੈਂ ਅੱਜ ਤੁਹਾਨੂੰ ਸਪਸ਼ਟ ਹੀ ਕਹਿ ਕੇ ਚੱਲਿਆ ਸਾਧ ਸੰਗਤ ਜੀ, ਜੇ ਤਾਂ ਟੀਚਾ ਕੱਲਾ ਇਲੈਕਸ਼ਨ ਜਿੱਤਣੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਊਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ। ਜੇ ਖਲੋਣਾ ਵਿਚਾਰਧਾਰਾ ਤੇ, ਤੇ ਜੇ ਖਲੋਣਾ ਸੱਚ ਤੇ, ਫਿਰ ਸਰਦਾਰ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ, ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ। 25 ਸਾਲ ਮੇਰਾ ਵੀਰ, 25 ਸਾਲ ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰ ਦਿਆਂ ਨਾ 25 ਸਾਲ ਲਈ ਤੇ 1 ਮਿੰਟ ਵਾਸਤੇ 25 ਸਾਲ ਵਿਦਆਊਟ ਪਰੋਲ। ਤੁਸੀਂ ਹੌਸਲਾ ਕਰੋ, ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ, ਮੈਂ ਇਹਨਾਂ ਦਾ ਸਮਝਦਾ ਮਾੜਾ ਮੋਟਾ। ਹਲੇ ਜਲਾਲ ਉਸਮਾ ਜੀ ਤੁਹਾਨੂੰ ਗੇੜਾ ਕੱਢਣਾ ਪੈਣਾ, ਫਿਰ ਤੁਸੀਂ ਸਮਝੋਗੇ। ਤੁਸੀਂ ਇੰਨੀ ਗੱਲ ਤੇ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ, ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ, ਜੇ ਪੰਜਾਬ ਦਾ ਕਲਚਰ, ਪੰਜਾਬ ਦਾ ਇਤਿਹਾਸ ਮੁੜ ਸੁਰਜੀਤ ਕਰਨਾ ਨਾ, ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ